ਧੰਨ ਵਾਹਿਗੁਰੂ ਸਾਹਿਬ ਜੀਓ। ਦੁਇ ਕਰ ਜੋੜ ਮੰਗੋ ਇਕ ਦਾਨਾ, ਸਾਹਿਬ ਤੁਠੇ ਪਾਵਾਂ। ਸਾਸ ਸਾਸ ਨਾਨਕ ਆਰਾਧੇ, ਆਠ ਪਹਿਰ ਗੁਣ ਗਾਵਾਂ। ਡੰਡਉਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ, ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਫ਼ਤਾਵਾਰੀ ਜੋ ਵਿਸ਼ੇਸ਼ ਗੁਰਮਤਿ ਦੀਵਾਨ ਸਜਾਏ ਜਾਂਦੇ ਨੇ, ਇਸ ਵਿਸ਼ੇਸ਼ ਗੁਰਮਤਿ ਦੀਵਾਨ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਨਮਾਨਯੋਗ ਭਾਈ ਸਾਹਿਬ ਜੀ ਸਤਿਗੁਰਾਂ ਦੇ ਅੰਮ੍ਰਿਤ ਬਚਨ ਕੀਰਤਨ ਸਰਵਣ ਕਰਾ ਰਹੇ ਸਨ। ਤੀਸਰੇ ਗੁਰਦੇਵ ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਦਾ ਆਗਮਨ ਪੁਰਬ ਪਿਛਲੇ ਦਿਨੀ ਬੜੀ ਪ੍ਰੇਮ ਭਾਵਨਾ ਨਾਲ ਸਮੁੱਚੇ ਸਿੱਖ ਜਗਤ ਨੇ ਮਨਾਇਆ ਔਰ ਆਪ ਜੀ ਵੀ ਹਜ਼ੂਰ ਦਾ ਪੁਰਬ ਮਨਾ ਰਹੇ ਹੋ। ਕੱਲ ਸ਼ਾਮ ਦੇ ਦੀਵਾਨ ਵਿੱਚ ਧੰਨ ਗੁਰੂ ਅਮਰਦਾਸ ਜੀ ਦੇ ਜੀਵਨ ਦਾ ਉਹ ਪੜਾਅ, ਆਪਣੇ ਪਰਿਵਾਰ ਦੇ ਵਿੱਚ ਕਿਰਤਕਾਰ, ਤੀਰਥ ਇਸ਼ਨਾਨ ਦਾ ਵਕਤ ਔਰ ਤੀਰਥ ਇਸ਼ਨਾਨ ਤੋਂ ਵਾਪਸ ਆਉਂਦਿਆਂ ਮਨ ਨੂੰ ਇਹ ਠੋਕਰ ਕਿ ਜ਼ਿੰਦਗੀ ਦਾ ਇੰਨਾ ਸਮਾਂ ਬਤੀਤ ਹੋ ਚੁੱਕਾ ਹੈ, ਪਰ ਅਜੇ ਤੱਕ ਗੁਰੂ ਧਾਰਨ ਨਹੀਂ ਕੀਤਾ। ਉਸ ਤੋਂ ਬਾਅਦ ਆਪਣੇ ਘਰ ਦੇ ਵਿੱਚੋਂ ਹੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬੇਟੀ ਬੀਬੀ ਅਮਰੋ, ਉਹਨਾਂ ਦੇ ਪਵਿੱਤਰ ਮੁਖ ਤੋਂ ਗੁਰੂ ਨਾਨਕ ਸਾਹਿਬ ਜੀ ਦੇ ਅੰਮ੍ਰਿਤ ਸ਼ਬਦ ਸਰਵਣ ਕਰਕੇ ਅੰਦਰ ਦਾ ਟਿਕਾਅ ਹਾਸਲ ਹੋਣਾ, ਉਸ ਪਵਿੱਤਰ ਸ਼ਬਦ ਦੇ ਭਾਵ ਅਰਥਾਂ ਨੂੰ ਸਮਝਣਾ, ਇਸ ਸੰਬੰਧੀ ਰਾਤ ਵਿਚਾਰ ਕੀਤੀ ਸੀ। ਆਓ ਬਾਬਾ ਅਮਰਦਾਸ ਜੀ ਦੀ ਜ਼ਿੰਦਗੀ ਦਾ ਦੂਸਰਾ ਉਹ ਘਾਲਣਾ ਵਾਲਾ ਪੜਾਅ ਹੈ, ਕਿ ਜਿੱਥੇ ਗੁਰੂ ਚਰਨਾਂ ਵਿੱਚ ਜੁੜ ਕੇ ਨਿਰੰਤਰ ਦਿਨ ਰਾਤ ਗੁਰੂ ਜੀ ਨੂੰ ਸਮਰਪਿਤ ਹੋ ਕੇ ਸੇਵਾ ਕੀਤੀ, ਇਸ ਕੀਤੀ ਹੋਈ ਟਹਿਲ ਤੋਂ ਉਹਨਾਂ ਨੂੰ ਜੋ ਬਖਸ਼ਿਸ਼ ਮਿਲੀ, ਇਸ ਸੰਬੰਧੀ ਆਪਾਂ ਵਿਚਾਰ ਕਰ ਸਕੀਏ। ਆਪ ਜਿਤਨੇ ਗੁਰੂ ਚਰਨਾਂ ਅੰਦਰ ਹਾਜ਼ਰ ਹੋ, ਆਪ ਜੀ ਆਸੀਸ ਬਖਸ਼ੋ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਆਪਣੀ ਰਹਿਮਤ ਭਰੀ ਬਖਸ਼ਿਸ਼ ਭਰੀ ਨਜ਼ਰ ਕਰਨ। ਆਪ ਸਤਿਗੁਰੂ ਆਪਣਾ ਇਤਿਹਾਸ, ਗੁਰਬਾਣੀ, ਗੁਰੂ ਸਿਧਾਂਤ ਦੀ ਵਿਚਾਰ ਕਰਾ ਲੈਣ। ਕਰੋ ਬਖਸ਼ਿਸ਼ ਸਾਧ ਸੰਗਤ, ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਔਰ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਮਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇੱਕ ਸ਼ਬਦ ਬੀਬੀ ਅਮਰੋ ਤੋਂ ਸਰਵਣ ਕੀਤਾ ਤੇ ਮਨ ਦੇ ਅੰਦਰ ਇਹ ਜਗਿਆਸਾ ਉਤਪੰਨ ਹੋਈ ਕਿ ਜਿਸ ਨੇ ਇਹ ਸ਼ਬਦ, ਇਹ ਅੰਮ੍ਰਿਤ ਬਚਨ ਉਚਾਰਨ ਕੀਤੇ ਨੇ, ਉਹਨਾਂ ਦੇ ਮੈਂ ਦਰਸ਼ਨ ਦੀਦਾਰ ਜ਼ਰੂਰ ਕਰਾਂ। ਬੀਬੀ ਅਮਰੋ ਜੀ ਨੂੰ ਜਦੋਂ ਪੁੱਛਿਆ ਤਾਂ ਉਹਨਾਂ ਉੱਤਰ ਦਿੱਤਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਤਾਂ ਪ੍ਰਭਪੁਰ ਬਿਆਨਾ ਕਰ ਗਏ। ਜਿਵੇਂ ਅਸੀਂ ਇੱਕ ਸ਼ਬਦ ਜੋਤੀ ਜੋਤ ਸਮਾਉਣਾ ਵਰਤਨੇ ਹਾਂ, ਪਰ ਦਰਅਸਲ ਗੁਰੂ ਤਾਂ ਆਪ ਹੀ ਜੋਤ ਸਰੂਪ ਹੈ। ਪਰ ਸਤਿਗੁਰੂ ਨੇ ਜਿਹੜੇ ਸ਼ਬਦ ਵਰਤੇ ਬਾਣੀ 'ਚ, ਇੱਕ ਤਾਂ ਦਸ਼ਮੇਸ਼ ਪਿਤਾ ਜੀ ਨੇ ਜੋ ਸ਼ਬਦ ਵਰਤਿਆ ਉਹ ਪਿਆਨਾ ਵਰਤਿਆ, ਤੇ ਭੱਟ ਸਾਹਿਬਾਨ ਜੀ ਨੇ ਹਜ਼ੂਰ ਦੇ ਸਰੀਰਕ ਚੋਲੇ ਬਦਲਣ ਵਕਤ ਜੋ ਸ਼ਬਦ ਵਰਤਿਆ ਉਹ ਦੇਵਪੁਰੀ ਮੈਂ ਗਿਆ ਵਰਤਿਆ। ਜਿਵੇਂ ਭੱਟ ਸਾਹਿਬਾਨ ਜੀ ਦਾ ਬਚਨ ਹੁੰਦਾ ਹੈ ਕਿ ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਬਦ ਵਰਤਿਆ ਹੈ ਕਿ ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਪ੍ਰਭ ਪੁਰ ਕੀਆ ਪਿਆਨ। ਤੇ ਇਸੇ ਕਰਕੇ ਕਈ ਵਾਰੀ ਦਾਸ ਇਹ ਸ਼ਬਦ ਵਰਤ ਲੈਂਦਾ ਹੁੰਦਾ ਹੈ ਕਿ ਪ੍ਰਭ ਪੁਰ ਪਿਆਨਾ ਕਰਨਾ। ਉਹਨਾਂ ਕਿਹਾ, ਪਿਤਾ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤਾਂ ਪਰਮਪੁਰ ਪਿਆਨਾ ਕਰ ਗਏ ਤੇ ਆਪਣੀ ਜਗ੍ਹਾ ਤੇ ਮੇਰੇ ਸਨਮਾਨਯੋਗ ਪਿਤਾ ਜੀ ਨੂੰ ਬਿਠਾ ਕੇ ਗਏ। ਜਿਹੜੀ ਜੋਤ ਗੁਰੂ ਨਾਨਕ ਸਾਹਿਬ ਦੇ ਅੰਦਰ ਵਰਤਦੀ ਹੈ, ਉਹ ਜੋਤ ਸਨਮਾਨਯੋਗ ਪਿਤਾ ਜੀ ਦੇ ਅੰਦਰ ਵਰਤ ਰਹੀ ਹੈ। ਤੇ ਇੱਕ ਦਾਸ ਅਕਸਰ ਬੇਨਤੀ ਕਰਦਾ ਹੈ ਕਿ ਆਪ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ, ਇਹ ਹਜ਼ੂਰ ਨੇ ਬਾਣੀ ਦੇ ਸਰਲੇਖ ਵਿੱਚ ਵੀ ਰੱਖ ਦਿੱਤਾ ਸਾਨੂੰ। ਜਦੋਂ ਅਸੀਂ ਛੇ ਗੁਰੂ ਸਾਹਿਬਾਨਾਂ ਦੇ ਅੰਮ੍ਰਿਤ ਬੋਲ ਬਾਣੀ ਚੋਂ ਪੜ੍ਹਨੇ ਹਾਂ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਦੇਵ, ਧੰਨ ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਤੇ ਨੌਵਾਂ ਗੁਰਦੇਵ ਸਤਿਗੁਰੂ ਗੁਰੂ ਤੇਗ ਬਹਾਦਰ, ਉਹਨਾਂ ਦੀ ਸਾਰੀ ਬਾਣੀ ਦੇ ਉੱਪਰ ਹਰ ਗੁਰੂ ਸਾਹਿਬਾਨ ਲਈ ਇੱਕ ਸ਼ਬਦ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਤੇ ਨੌਵਾਂ, ਇਹ ਮਹੱਲਾ ਰੂਪ ਵਰਤਿਆ ਹੈ। ਮਹੱਲਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਨੌਵਾਂ। ਪਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਤਰੇਹਠ ਸ਼ਲੋਕਾਂ 'ਚ ਕਿਤੇ ਵੀ ਹਜ਼ੂਰ ਨੇ ਆਪਣਾ ਨਾਮ ਜਨ ਅੰਗਦ ਕਹਿ ਅੰਗਦ ਨਹੀਂ ਵਰਤਿਆ। ਅਸੀਂ ਗੁਰੂ ਅਮਰਦਾਸ ਜੀ ਬਾਰੇ ਪੜਾਂਗੇ, ਹਜ਼ੂਰ ਨੇ ਸਤਾਰਾਂ ਰਾਗਾਂ 'ਚ ਬਾਣੀ ਉਚਾਰਨ ਕੀਤੀ, ਪਰ ਸਤਾਰਾਂ ਰਾਗਾਂ ਵਿੱਚ ਕਿਸੇ ਸ਼ਬਦ, ਅਸ਼ਟਪਦੀ, ਸ਼ਲੋਕ, ਛੰਦ, ਪੌੜੀ ਵਿੱਚ ਹਜ਼ੂਰ ਨੇ ਆਪਣਾ ਨਾਮ ਅਮਰਦਾਸ ਰੂਪ ਵਿੱਚ ਨਹੀਂ ਵਰਤਿਆ। ਗੁਰੂ ਰਾਮਦਾਸ ਔਰ ਗੁਰੂ ਅਰਜਨ ਦੇਵ, ਉਹਨਾਂ ਦੀ ਤੀਹ ਤੀਹ ਰਾਗਾਂ 'ਚ ਬਾਣੀ ਹੈ, ਪਰ ਕਿਤੇ ਵੀ ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਨੇ ਆਪਣੇ ਕਿਸੇ ਸ਼ਬਦ, ਪਦੇ, ਸ਼ਲੋਕ ਵਿੱਚ ਆਪਣਾ ਨਾਮ ਰਾਮਦਾਸ ਰੂਪ ਚ ਨਹੀਂ ਵਰਤਿਆ, ਗੁਰੂ ਅਰਜਨ ਦੇਵ ਜੀ ਨੇ ਨਹੀਂ ਵਰਤਿਆ। ਗੁਰੂ ਤੇਗ ਬਹਾਦਰ ਜੀ ਦੀ ਬਾਣੀ ਪੰਦਰਾਂ ਰਾਗਾਂ ਵਿੱਚ ਹੈ, ਪਰ ਸਤਿਗੁਰੂ ਨੇ ਕਿਤੇ ਵੀ ਆਪਣਾ ਨਾਮ ਗੁਰੂ ਤੇਗ ਬਹਾਦਰ ਰੂਪ ਚ ਨਹੀਂ ਵਰਤਿਆ। ਦੇਖੋ, ਮਹੱਲਾ ਪਹਿਲਾ ਹੈ ਪਰ ਥੱਲੇ ਪਦ ਨਾਨਕ ਹੈ, ਮਹੱਲਾ ਦੂਜਾ ਹੈ, ਥੱਲੇ ਸ਼ਬਦ ਨਾਨਕ ਹੈ, ਮਹੱਲਾ ਤੀਜਾ, ਚੌਥਾ, ਪੰਜਵਾਂ, ਨੌਵਾਂ, ਸਿਰਫ ਇੱਕੋ ਹੀ ਸ਼ਬਦ ਗੁਰਦੇਵ ਨੇ ਵਰਤਿਆ, ਨਾਨਕ, ਧੰਨ ਗੁਰੂ ਨਾਨਕ ਸਾਹਿਬ ਜੀ ਵਾਲਾ। ਤੇ ਇਹਦਾ ਮਤਲਬ ਇਹ ਸੀ, ਬਾਣੀ ਪੜ੍ਹਨ ਵਾਲੇ ਗੁਰਸਿੱਖੋ, ਕਿ ਮਹੱਲਾ ਤਬਦੀਲ ਹੋ ਰਿਹਾ ਹੈ, ਇੱਕ ਤੋਂ ਦੂਜਾ ਆ ਗਿਆ, ਦੂਜੇ ਤੋਂ ਤੀਜਾ ਆ ਗਿਆ, ਤੀਜੇ ਤੋਂ ਚੌਥਾ, ਪੰਜਵਾਂ ਤੇ ਨੌਵਾਂ ਹੈ। ਸਰੀਰ ਤਬਦੀਲ ਹੁੰਦੇ ਪਏ ਨੇ ਪਰ ਜੋਤ ਨਹੀਂ। ਜੋਤ ਤਾਂ ਉਹੀ ਵਰਤ ਰਹੀ ਹੈ ਜਿਹੜੀ ਧੰਨ ਗੁਰੂ ਨਾਨਕ ਸਾਹਿਬ ਦੇ ਅੰਦਰ ਵਰਤ ਰਹੀ ਸੀ।
ਸਰੀਰ ਚੇਂਜ ਹੁੰਦਾ ਪਰ ਜੋਤ ਉਹ ਹੈ ਜੋ ਦਾਸ ਬੇਨਤੀ ਕਰਨ ਲੱਗਾ। ਬੀਬੀ ਅਮਰੋ ਨੇ ਕਿਹਾ, ਪਿਤਾ ਜੀ, ਧੰਨ ਗੁਰੂ ਅੰਗਦ ਦੇਵ ਜੀ ਆਪਣੇ ਪਿਤਾ ਜੀ ਵੱਲ ਇਸ਼ਾਰਾ ਕੀਤਾ, ਬਾਬਾ ਅਮਰਦਾਸ ਜੀ ਨੂੰ ਕਿਹਾ, ਉਹ ਹੁਣ ਤਖਤ ਤੇ ਗੱਦੀ ਤੇ ਬਿਰਾਜਮਾਨ। ਬਾਬਾ ਅਮਰਦਾਸ ਕਹਿੰਦੇ ਨੇ, ਬੇਟਾ ਇੱਕ ਕੰਮ ਕਰ, ਮੈਨੂੰ ਇੱਕ ਵਾਰੀ ਆਪਣੇ ਪਿਤਾ ਜੀ ਦੇ ਦਰ ਤੇ ਛੱਡ। ਇੱਥੇ ਮੈਂ ਥੋੜਾ ਜਿਹਾ ਸਾਖੀ ਰੂਪ ਵਿੱਚ ਵੀ ਤੇ ਬਾਣੀ ਵਿੱਚੋਂ ਵੀ ਸਿਧਾਂਤ ਤੇ ਕੁਝ ਬੇਨਤੀਆਂ ਕਰਨੀਆਂ ਚਾਹਾਂਗਾ। ਹੁਣ ਇੱਕ ਪਾਸੇ ਕੁੜਮਾਚਾਰੀ ਹੈ ਧੰਨ ਗੁਰੂ ਅੰਗਦ ਦੇਵ। ਮੈਂ ਰਾਤ ਵੀ ਅਰਜ਼ ਕੀਤੀ ਸੀ ਕਿ ਗੁਰੂ ਅਮਰਦਾਸ ਤੋਂ ਗੁਰੂ ਅੰਗਦ ਦੇਵ ਜੀ ਸਰੀਰਕ ਉਮਰ ਕਰਕੇ ਪੱਚੀ ਸਾਲ ਛੋਟੇ, ਗੁਰੂ ਅੰਗਦ ਦੇਵ ਪੱਚੀ ਸਾਲ ਛੋਟੇ ਨੇ, ਬਾਬਾ ਅਮਰਦਾਸ ਪੱਚੀ ਸਾਲ ਵੱਡੇ। ਜੇ ਦੁਨਿਆਵੀ ਰਿਸ਼ਤਾ ਦੇਖੋ ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬੇਟੀ ਬਾਬਾ ਅਮਰਦਾਸ ਜੀ ਦੇ ਭਤੀਜੇ ਨਾਲ ਵਿਆਹੀ, ਕੁੜਮਾਚਾਰੀ ਵੀ ਹੈ। ਹੁਣ ਆਪਣੇ ਘਰ ਵਿੱਚ ਗੁਰੂ ਅੰਗਦ ਦੇਵ ਦੀ ਬੇਟੀ ਜੋ ਉਹਨਾਂ ਦੀ ਨੂੰਹ ਹੈ, ਉਸ ਨੂੰ ਲੈ ਕੇ ਪਿੰਡ ਬਾਸਰਕੇ ਤੋਂ ਖਡੂਰ ਸਾਹਿਬ ਦੀ ਧਰਤੀ ਤੇ ਆਏ। ਖਡੂਰ ਸਾਹਿਬ ਜਿੱਥੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਸੰਸਾਰ ਦੇ ਭਲੇ ਦੇ ਲਈ, ਮਾਨਵ ਕਲਿਆਣ ਦੇ ਲਈ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀਆਂ ਬਖਸ਼ਾਂ ਪਏ ਵੰਡਦੇ, ਤੇ ਜਿਨ੍ਹਾਂ ਬਾਰੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਹ ਬਚਨ ਨੇ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਖੱਟੀ ਦੇ ਮਾਲਕ ਬਣੇ ਨੇ ਗੁਰੂ ਅੰਗਦ ਦੇਵ ਜੀ। ਉਹ ਆਪ ਵੀ ਨਾਮ ਸ਼ਬਦ ਜਪਦੇ ਨੇ, ਛਕਦੇ ਨੇ, ਤੇ ਜਿਹੜਾ ਉਹਨਾਂ ਕੋਲ ਆਉਂਦਾ ਹੈ ਦੋਈ ਦੋਈ ਹੱਥੀਂ ਉਹ ਨਾਮ ਦੀਆਂ ਦਾਤਾਂ ਲੋਕਾਂ ਨੂੰ ਵੀ ਵੰਡਦੇ ਪਏ। ਆਪ ਖੈਦੀ ਖੈਰ ਦੁਪੱਟੀ ਹੈ। ਬਾਬਾ ਸੱਤਾ ਬਲਵੰਡ ਆਪ ਵੀ ਆਤਮਿਕ ਭੋਜਨ ਛਕਦੇ ਨੇ, ਤੇ ਜਿੰਨੇ ਲੋਕ ਉੱਥੇ ਸਵਾਲੀ ਬਣ ਕੇ ਆਉਂਦੇ ਨੇ, ਧੰਨ ਗੁਰੂ ਅੰਗਦ ਦੇਵ ਜੀ ਉਹਨਾਂ ਦੀ ਝੋਲੀ ਵਿੱਚ ਵੀ ਖੈਰ ਪਾਉਂਦੇ। ਤੇ ਉਸ ਵਕਤ ਖਡੂਰ ਸਾਹਿਬ ਦੀ ਧਰਤੀ ਤੇ ਦੋ ਤਰ੍ਹਾਂ ਦਾ ਭੋਜਨ ਪੱਕਦਾ ਹੈ, ਇੱਕ ਆਤਮਾ ਦੇ ਲਈ ਤੇ ਇੱਕ ਸਾਡੇ ਸਰੀਰ ਦੇ ਲਈ। ਸਰੀਰ ਵਾਸਤੇ ਲੰਗਰ ਅੰਦਰ ਰਸ ਅੰਮ੍ਰਿਤ ਖੀਰ ਘਿਆਲੀ ਹੈ, ਤੇ ਆਤਮਾ ਦੇ ਉਧਾਰ ਦੇ ਲਈ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰੂ ਸ਼ਬਦ ਦਾ ਲੰਗਰ ਵਰਤਾਉਂਦੇ। ਬਾਣੀ ਵਿੱਚ ਅੰਮ੍ਰਿਤ ਬੋਲ ਹੈ ਕਿ ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖਟੀਐ, ਕਿ ਗੁਰੂ ਕੇ ਸ਼ਬਦ ਦਾ ਲੰਗਰ ਵਰਤਦਾ ਹੈ ਤੇ ਜਿਸ ਦਾ ਟੋਟਾ ਨਹੀਂ ਘਾਟਾ ਨਹੀਂ। ਤੇ ਦੂਜਾ ਜਿਹੜਾ ਸਰੀਰਕ ਲੰਗਰ ਹੈ, ਉਹਦੇ ਬਾਰੇ ਮਹਾਰਾਜ ਜੀ ਨੇ ਕਿਹਾ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਬਾਬਾ ਅਮਰਦਾਸ ਪਿੰਡ ਬਾਸਰਕੇ ਤੋਂ ਖਡੂਰ ਸਾਹਿਬ ਬੀਬੀ ਅਮਰੋ ਜੀ ਦੇ ਨਾਲ ਆਏ।
ਸਾਡੇ ਇਤਿਹਾਸ ਨੇ ਬੜੀ ਸਵਾਦਲੀ ਇੱਕ ਘਟਨਾ ਲਿਖੀ ਹੈ ਕਿ ਬੀਬੀ ਅਮਰੋ ਨੇ ਬਾਬਾ ਅਮਰਦਾਸ ਜੀ ਨੂੰ ਬਾਹਰ ਬਿਠਾ ਦਿੱਤਾ ਹੈ ਤੇ ਆਪ ਅੰਦਰ ਚਲੇ ਗਏ। ਕੱਲੀ ਸਾਖੀ ਨਹੀਂ, ਮੈਂ ਫਿਰ ਸ਼ਬਦ ਦੁਹਰਾਉਣ ਲੱਗਾ, ਮੈਂ ਬਾਣੀ ਵਿੱਚੋਂ ਕੁਝ ਬੇਨਤੀ ਕਰਨੀ ਚਾਹਾਂਗਾ, ਪਰ ਇਤਿਹਾਸ ਨੂੰ ਅੱਖਾਂ ਤੋਂ ਓਹਲੇ ਕਰਕੇ ਨਹੀਂ। ਆਪ ਜੀ ਨੂੰ ਬਾਹਰ ਬਿਠਾ ਦਿੱਤਾ ਗਿਆ। ਬੀਬੀ ਅਮਰੋ ਜੀ ਖਡੂਰ ਸਾਹਿਬ ਅੰਦਰ ਘਰ ਚਲੇ ਗਏ, ਪਿਤਾ ਜੀ ਦੇ ਦੀਦਾਰ ਕੀਤੇ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਦੇਖਿਆ ਬੇਟੀ ਬੀਬੀ ਅਮਰੋ ਆਈ ਹੈ ਤੇ ਨਾਲ ਹੀ ਕਿਹਾ, ਬੇਟਾ ਕਿ ਤੁਸੀਂ ਕੋਈ ਸੂਚਨਾ ਕੋਈ ਸਾਨੂੰ ਪਹਿਲਾਂ ਦੱਸਿਆ ਹੀ ਨਹੀਂ, ਤੁਸੀਂ ਅਚਨਚੇਤ ਕਿਵੇਂ ਆ ਗਏ? ਉਸ ਵਕਤ ਬੀਬੀ ਅਮਰੋ ਨੇ ਕਿਹਾ ਕਿ ਪਿਤਾ ਜੀ, ਮੈਂ ਇਕੱਲੀ ਨਹੀਂ, ਮੇਰੇ ਨਾਲ ਘਰ ਦੇ ਬਜ਼ੁਰਗ ਵੀ ਆਏ ਨੇ। ਧੰਨ ਗੁਰੂ ਅੰਗਦ ਦੇਵ ਮਹਾਰਾਜ ਗੁਰ ਪ੍ਰਤਾਪ ਸੂਰਜ ਗ੍ਰੰਥ ਦਾ ਕਰਤਾ ਲਿਖਦਾ ਹੈ ਕਿ ਉਸ ਦਿਨ ਤਨ ਦੇ ਉੱਪਰ ਚਾਦਰ ਦੀ ਬੁੱਕਲ ਮਾਰੀ ਹੈ ਤੇ ਬੇਟੀ ਦੇ ਸਿਰ ਤੇ ਪਿਆਰ ਦੇ ਕੇ ਕਹਿਣ ਲੱਗੇ, ਪੁੱਤਰ, ਉਹਨਾਂ ਨੂੰ ਹੁਣ ਵੀ ਤੂੰ ਬਾਹਰ ਬਿਠਾ ਆਈ, ਉਹ ਤਾਂ ਸਾਰੀ ਰਾਤ ਹੀ ਬੇਚੈਨੀ ਵਿੱਚ ਬਤੀਤ ਕੀਤੀ ਹੈ, ਤੇ ਆਪ ਲੈਣ ਵਾਸਤੇ ਬਾਹਰ ਚਲੇ। ਜਦੋਂ ਘਰ ਤੋਂ ਬਾਹਰ ਨਿਕਲੇ ਤੇ ਦਰਵਾਜ਼ੇ ਦੇ ਕੋਲ ਹੀ ਬਾਬਾ ਅਮਰਦਾਸ ਬੈਠੇ। ਸਾਡਾ ਇਤਿਹਾਸ ਕਹਿੰਦਾ ਉਸ ਵਕਤ ਉਹਨਾਂ ਦੀ ਉਮਰ ਸੱਠਵਿਆਂ ਤੋਂ ਟੱਪਦੀ ਪਈ। ਕਿਸੇ ਨੇ ਇਕਾਹਠ ਸਾਲ ਲਿਖਿਆ, ਕਿਸੇ ਨੇ ਸੱਠ ਸਾਲ ਲਿਖਿਆ, ਪਰ ਆਪਾਂ ਜੋ ਪ੍ਰਚਲਿਤ ਹੈ ਕਿ ਸੱਠ ਕੁ ਸਾਲ ਦੇ ਕਰੀਬ ਹੈ ਬਾਬਾ ਅਮਰਦਾਸ ਜੀ ਦੀ ਉਮਰ। ਉਹ ਦਰਵਾਜ਼ੇ ਦੇ ਕੋਲ ਬੈਠੇ। ਧੰਨ ਗੁਰੂ ਅੰਗਦ ਦੇਵ ਮਹਾਰਾਜ ਉਹਨਾਂ ਦੇ ਚਰਨਾਂ ਦੀ ਆਹਟ ਆਵਾਜ਼ ਸੁਣ ਕੇ ਬਾਬਾ ਅਮਰਦਾਸ ਉੱਠ ਕੇ ਖੜੇ ਹੋ। ਥੋੜਾ ਜਿਹਾ ਤੁਸੀਂ ਦੁਨੀਆਦਾਰਾਂ ਦੇ ਪੱਖੋਂ ਦੇਖਿਓ ਜੋ ਮੈਂ ਬੇਨਤੀ ਕਰਨ ਲੱਗਾ, ਕਿਉਂਕਿ ਸਾਡਾ ਉੱਥੋਂ ਦਾ ਜੋ ਕਲਚਰ ਸੀ, ਜੋ ਉੱਥੋਂ ਦੇ ਸਾਡੇ ਲੋਕਾਂ ਦੇ ਅੰਦਰ ਖਿਆਲ ਸਨ, ਅਕਸਰ ਲੜਕੇ ਵਾਲੇ ਆਪਣੇ ਘਰ ਨੂੰ ਵੱਡਾ ਸਮਝਦੇ ਸਨ। ਤੇ ਜਦੋਂ ਕਿਤੇ ਕੁੜਮਾਚਾਰੀ ਦੇ ਨਾਤੇ ਮੰਨ ਲਓ ਕੁੜਮ ਨੇ ਘਰ ਆਉਣਾ ਤੇ ਅੱਗੋਂ ਸਾਰਾ ਪਰਿਵਾਰ ਲੜਕੀ ਵਾਲਾ ਉਹਨਾਂ ਦੀ ਤਾਬਿਆ ਵਿੱਚ ਹੱਥ ਜੋੜ ਕੇ ਖਲੋ ਕੇ ਉਹਨਾਂ ਦੀ ਆਓ ਭਗਤ ਕਰਦਾ ਸੀ। ਪਰ ਇਹ ਪਹਿਲਾ ਮੌਕਾ ਸੀ ਕਿ ਜਿਸ ਦਾ ਭਤੀਜਾ ਵਿਆਹ ਹੈ ਬਾਬਾ ਅਮਰਦਾਸ ਜੀ, ਉਹ ਕੁੜਮਾਚਾਰੀ ਦੇ ਨਾਤੇ ਨਾਲ ਨਹੀਂ, ਉਹ ਧੰਨ ਗੁਰੂ ਅੰਗਦ ਦੇਵ ਦੇ ਚਰਨਾਂ ਵਿੱਚੋਂ ਬਖਸ਼ੀਸ਼ ਲੈਣ ਆਏ। ਤੇ ਪਹਿਲਾ ਮੌਕਾ ਕਹਿ ਸਕਣਾ ਕਿ ਦੁਨਿਆਵੀ ਤੌਰ ਤੇ ਕਿ ਇੱਕ ਕੁੜਮ ਆਪਣੇ ਕੁੜਮ ਦੇ ਦਰਵਾਜ਼ੇ ਦੇ ਉੱਪਰ ਬੈਠਾ ਹੋਇਆ। ਬਾਬਾ ਅਮਰਦਾਸ ਉੱਠ ਖੜੇ ਹੋਏ। ਧੰਨ ਗੁਰੂ ਅੰਗਦ ਦੇਵ ਮਹਾਰਾਜ ਉਹਨਾਂ ਨੇ ਆਪਣੀਆਂ ਬਾਹਾਂ ਚਾਦਰ ਤੋਂ ਬਾਹਰ ਕੱਢੀਆਂ, ਇਸ ਕਰਕੇ ਤਾਂ ਜੋ ਉਹਨਾਂ ਨੂੰ ਆਪਣੀ ਗਲਵੱਕੜੀ ਵਿੱਚ ਲੈ ਸਕਣ। ਸਾਡਾ ਇਤਿਹਾਸ ਕਹਿੰਦਾ ਹੈ ਗੁਰੂ ਅੰਗਦ ਦੇਵ ਜੀ ਨੂੰ ਦੇਖ ਕੇ ਬਾਬਾ ਅਮਰਦਾਸ ਉੱਠੇ। ਮੈਂ ਸ਼ਬਦ ਬਾਬਾ ਤਾਂ ਵਰਤ ਰਿਹਾ ਹਾਂ ਕਿ ਦੇਖੋ ਅਜੇ ਸਿਰਫ ਸਿੱਖੀ ਦੀ ਘਾਲਣਾ ਘਾਲਣ ਵਾਲੇ ਪਾਸੇ ਤੁਰੇ, ਗੁਰੂ ਪਦ ਉਦੋਂ ਹੈ ਜਦੋਂ ਬਾਰਾਂ ਸਾਲ ਦੀ ਕੀਤੀ ਹੋਈ ਕਮਾਈ ਤੋਂ ਬਾਅਦ ਬਖਸ਼ਿਸ਼ ਮਿਲਦੀ ਹੈ। ਬਾਬਾ ਅਮਰਦਾਸ ਉੱਠ ਕੇ ਖੜੇ ਹੋਏ। ਧੰਨ ਗੁਰੂ ਅੰਗਦ ਦੇਵ ਮਹਾਰਾਜ ਆਪਣੇ ਹੱਥ ਫੈਲਾਏ, ਜਦੋਂ ਆਪਣੀ ਗਲਵਕੜੀ ਵਿੱਚ ਲੈਣਾ ਚਾਹੁੰਦੇ ਨੇ ਤੇ ਬਾਬਾ ਅਮਰਦਾਸ ਗਲਵਕੜੀ ਵਿੱਚ ਨਹੀਂ ਆਏ। ਉਹ ਇੱਕੋ ਦਮ ਹਜ਼ੂਰ ਦੇ ਚਰਨਾਂ ਦੇ ਵਿੱਚ ਡਿੱਗ ਪਏ ਤੇ ਬੈਰਾਗ ਵਿੱਚ ਇਉਂ ਕਹਿ ਲੋ ਕਿ ਜ਼ਾਰੋ ਜ਼ਾਰ ਜਿਵੇਂ ਅੰਦਰੋਂ ਚਸ਼ਮਾ ਫੁੱਟ ਪਵੇ ਧਰਤੀ ਤੋਂ, ਜ਼ਾਰੋ ਜ਼ਾਰ ਰੋਏ ਤੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਅੱਜ ਮੈਂ ਤੇਰੇ ਘਰ ਦੇ ਅੰਦਰ ਉਮਰ ਦੇ ਤਕਾਜ਼ੇ ਨਾਲ ਨਹੀਂ, ਦੁਨੀਆ ਦੇ ਰਿਸ਼ਤੇ ਨਾਲ ਨਹੀਂ, ਕੁੜਮਾਚਾਰੀ ਦੇ ਨਾਤੇ ਨਾਲ ਨਹੀਂ, ਸੱਚ ਇਹ ਬਹੁਤ ਤੀਰਥਾਂ ਦਾ ਇਸ਼ਨਾਨ ਕੀਤਾ, ਅੰਦਰ ਦੀ ਮੈਲ ਨਹੀਂ ਉਤਰੀ, ਮੈਂ ਤੇਰੇ ਚਰਨਾਂ ਵਿੱਚ ਇੱਕ ਨਗੁਰਾ ਆਇਆ ਹਾਂ, ਕਿਰਪਾ ਕਰੋ ਮੇਰੀ ਬਾਂਹ ਪਕੜ ਕੇ ਨਗੁਰੇਪਣੇ ਦੀ ਮੈਲ ਉਤਾਰ ਦੇ। ਸਾਡੇ ਇਤਿਹਾਸਕ ਗ੍ਰੰਥ ਵਿੱਚ ਸ਼ਬਦ ਲਿਖੇ ਨੇ, ਉਹ ਜ਼ਰੂਰ ਮੈਂ ਚਾਰ ਸਤਰਾਂ ਸੁਣਾਵਾਂਗਾ। ਲਿਖਦੇ ਨੇ, ਲੱਖ ਸੰਬੰਧ ਸੰਸਾਰ ਕੋ ਭੇ ਸਤਿਗੁਰ ਠਾਢੇ, ਸ਼੍ਰੀ ਗੁਰ ਪ੍ਰਤਾਪ ਸੂਰ। ਕਿ ਸੰਸਾਰਕ ਰਿਸ਼ਤਾ ਜਾਣ ਕੇ ਧੰਨ ਗੁਰੂ ਅੰਗਦ ਦੇਵ ਜੀ ਉੱਠ ਕੇ ਖੜੇ ਹੋ ਗਏ। ਲੱਖ ਸੰਬੰਧ ਸੰਸਾਰ ਕੋ ਭੇ ਸਤਿਗੁਰ ਠਾਢੇ, ਗਲ ਮਿਲਬੇ ਕੋ ਤਿਆਰ ਭੈ, ਗਲਵਕੜੀ ਚ ਲੈਣ ਲੱਗੇ, ਪੱਟ ਤੇ ਕਰ ਕਾਢੇ, ਚਰਨ ਗਏ ਸ਼੍ਰੀ ਅਮਰ ਤਬ ਬੰਦਨ ਕੋ ਠਾਨੀ। ਗੁਰੂ ਅਮਰਦਾਸ ਨੇ ਚਰਨ ਪਕੜ ਲਏ, ਕਹਿਣ ਲੱਗੇ, ਗਲ ਮਿਲਬੇ ਕੋ ਉਚਿਤ ਨਹੀਂ ਲਿਓ ਦਾਸ ਪਛਾਨੀ, ਗਲੇ ਵਿੱਚ ਨਹੀਂ, ਕਿਰਪਾ ਕਰੋ ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ। ਬਾਬਾ ਅਮਰਦਾਸ ਜੀ ਨੂੰ ਅੰਦਰ ਲੈ ਆਏ। ਇੱਥੇ ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਕਿ ਮਨੁੱਖੀ ਜ਼ਿੰਦਗੀ ਦੇ ਅੰਦਰ ਸਭ ਤੋਂ ਵੱਡੀ ਜਿਹੜੀ ਖੰਡਤਾ ਹੈ ਨਾ, ਜੇ ਸ਼ਬਦ ਦੀ ਕਮਾਈ ਨਹੀਂ ਤੇ ਉਮਰ ਦੇ ਨਾਲ ਨਾਲ ਬੰਦੇ ਦੀ ਹਉਮੈ ਵੀ ਤਕਰੀਬਨ ਓਨੀ ਯਾਦ ਵਧੀ ਜਾਂਦੀ ਹੈ, ਕਿਉਂਕਿ ਉਹਦਾ ਤਜਰਬਾ, ਉਹਦੀ ਜ਼ਿੰਦਗੀ ਦੇ ਲੰਘੇ ਹੋਏ ਗੁਣ, ਉਹਦੇ ਕੋਲ ਇਕੱਠਾ ਕੀਤਾ ਹੋਇਆ ਗਿਆਨ, ਕਈ ਵਾਰੀ ਇਹ ਹੰਕਾਰ ਇੰਨੀ ਵੱਡੀ ਰੁਕਾਵਟ ਬਣ ਜਾਂਦਾ ਹੈ ਕਿ ਆਪਣੀ ਉਮਰ ਦੇ ਛੋਟੇ ਕੋਲ ਕਿਤੇ ਗਿਆਨ ਹੋਵੇ ਤੇ ਵਡੇਰੀ ਉਮਰ ਦੀ ਹਉਮੈ ਜਿਹੜੀ ਉਹ ਝੁਕਣ ਨਹੀਂ ਦਿੰਦੀ। ਉਹ ਕਹਿੰਦੀ ਹੈ ਤਾਂ ਕੱਲ੍ਹ ਦਾ ਬੱਚਾ ਜੰਮਿਆ ਸਾਡੇ ਹੱਥਾਂ 'ਚ, ਇਹਨੂੰ ਇੰਨੀ ਸਮਝ ਕਿੱਥੇ, ਕਿਉਂਕਿ ਵੱਡੀ ਉਮਰ ਦਾ ਅਹੰਕਾਰ ਵੀ ਇੱਕ ਰਸਤੇ ਵਿੱਚ ਰੁਕਾਵਟ ਬਣ ਜਾਂਦਾ। ਸਤਿਗੁਰੂ ਨੇ ਬਾਣੀ ਵਿੱਚ ਕੁਝ ਬਚਨ ਕਹੇ, ਰਿਸ਼ਤੇਦਾਰੀ ਦਾ ਆ ਜੋ ਨਾਤਾ ਹੈ ਇਹ ਵੀ ਤਾਂ ਹੰਕਾਰ ਦਾ ਰੂਪ ਧਾਰਨ ਕਰ ਜਾਂਦਾ ਹੈ ਕਿ ਅਸੀਂ ਲੜਕੇ ਵਾਲੇ ਹਾਂ। ਦੇਖੋ, ਬਾਬਾ ਅਮਰਦਾਸ ਨੇ ਸਭ ਤੋਂ ਪਹਿਲਾਂ ਮੱਥਾ ਟੇਕ ਕੇ ਇਸ ਹਉਮੈ ਨੂੰ ਚਕਨਾ ਚੂਰ ਕਰ ਦਿੱਤਾ ਕਿ ਇੱਥੇ ਉਮਰ ਦਾ ਤਕਾਜ਼ਾ ਨਹੀਂ ਕਿ ਮੇਰੇ ਤੋਂ ਛੋਟੇ ਨੇ, ਮੈਂ ਇਹਨਾਂ ਤੋਂ ਵੱਡਾ ਵਾਂ, ਕਿਉਂਕਿ ਇਹ ਹਉਮੈ ਫਿਰ ਅੱਗੋਂ ਗਿਆਨ ਹਾਸਲ ਕਰਨ ਵਾਸਤੇ ਰੁਕਾਵਟ ਬਣਦੀ।
ਦੂਸਰੀ ਗੱਲ, ਰਿਸ਼ਤੇਦਾਰੀ ਦਾ ਨਾਤਾ ਉਹਨਾਂ ਇੱਕ ਪਾਸੇ ਰੱਖ ਦਿੱਤਾ। ਸ਼ਾਇਦ ਇਹ ਕਾਰਨ ਬਾਬਾ ਫਰੀਦ ਜੈਸੇ ਮਹਾਨ ਦਰਵੇਸ਼ ਆਪਣੀ ਪਵਿੱਤਰ ਬਾਣੀ 'ਚ ਇਹ ਬਚਨ ਕਹੇ ਨੇ, ਕਹਿੰਦੇ ਅਸਲ 'ਚ ਰੱਬ ਦੀ ਕਿਰਪਾ ਤਾਂ ਵਰਸਦੀ ਹੈ ਮੋੜੇ ਤਾਰ ਬਰਸਾਤ ਦੀ ਤਰ੍ਹਾਂ, ਬਾਰਿਸ਼ ਦੀ ਤਰ੍ਹਾਂ, ਜਿਵੇਂ ਮੀਂਹ ਪੈਂਦਾ ਹੈ। ਪਰ ਕਹਿੰਦੇ ਕੁਝ ਲੋਕ ਉਸ ਰਹਿਮਤ ਦੀ ਬਾਰਿਸ਼ ਵਿੱਚੋਂ ਵੀ ਸੁੱਕੇ ਦੇ ਸੁੱਕੇ ਰਹਿ ਜਾਂਦੇ। ਜਿਵੇਂ ਮੀਂਹ ਪੈਂਦਾ ਹੋਵੇ ਤੇ ਉੱਚੀ ਥਾਂ ਤੇ ਪਹਾੜੀ ਤੇ ਮੀਂਹ ਪਏ ਤੇ ਭਾਵੇਂ ਸਾਰਾ ਦਿਨ ਮੀਂਹ ਪੈਂਦਾ ਰਹੇ, ਬਾਰਿਸ਼ ਹੁੰਦੀ ਰਹੇ, ਪਰ ਜਦੋਂ ਮੀਂਹ ਹਟੇਗਾ ਪਹਾੜੀ ਸੁੱਕੀ ਦੀ ਸੁੱਕੀ ਰਹਿ ਜਾਏ, ਉਸ ਉੱਪਰ ਪਾਣੀ ਟਿਕਦਾ ਨਹੀਂ। ਬਾਰਿਸ਼ ਤਾਂ ਸਭ ਤੋਂ ਜ਼ਿਆਦਾ ਉਹਦੇ ਤੇ ਹੋਈ, ਪਰ ਨਾ ਟਿਕਣ ਦਾ ਇੱਕੋ ਕਾਰਨ ਕਿ ਉਹਦੇ ਉੱਚੇ ਪਾਨੇ ਉਸ ਮੀਂਹ ਨੂੰ ਟਿਕਾ ਹੀ ਨਹੀਂ ਸਕੀ, ਉਹਦੇ ਕੋਲ ਪਾਤਰਤਾ ਨਹੀਂ। ਸੱਚ ਇਹ ਵੇ ਕਿ ਕੁਝ ਗੱਲਾਂ ਐਸੀਆਂ ਨੇ ਹਉਮੈ ਦੀਆਂ, ਕਈ ਵਾਰੀ ਬਾਰਿਸ਼ ਹੁੰਦੀ ਏ ਬਾਣੀ ਦੀ, ਪਰ ਇੰਨੇ ਸਾਲ ਲੰਘਣ ਦੇ ਬਾਵਜੂਦ ਵੀ ਸੁੱਕੇ ਦਾ ਸੁੱਕਾ ਹੀ ਰਹਿ ਜਾਂਦਾ, ਖੁਸ਼ਕ ਰਹੇਗਾ, ਅੰਦਰ ਤਰਾਵਟ ਨਹੀਂ। ਬਾਬਾ ਸਾਹਿਬ ਦੇ ਬਚਨ ਕਹਿੰਦੇ ਨੇ, ਇੱਕ ਤਾਂ ਦੁਨੀਆ ਦੀ ਵਡਿਆਈ, ਇਹ ਵੀ ਇੱਕ ਟਿੱਬਾਪਨ ਹੈ, ਇਹ ਉੱਚਾਪਨ ਹੈ। ਦਾਸ ਨੇ ਇੱਕ ਵਾਰ ਅਰਜ਼ ਕੀਤੀ ਸੀ ਕਿ ਵਡਿਆਈ ਭਗਤਾਂ ਨੂੰ ਵੀ ਮਿਲੀ ਤੇ ਵਡਿਆਈ ਦੁਨੀਆਦਾਰਾਂ ਕੋਲ ਵੀ ਆਈ, ਪਰ ਫਰਕ ਇਹ ਹੈ ਕਿ ਜਦੋਂ ਦੁਨੀਆਦਾਰ ਨੂੰ ਵਡਿਆਈ ਮਿਲਦੀ ਏ, ਉਹ ਸੀਨਾ ਠੋਕ ਕੇ ਕਹਿੰਦਾ ਅਸੀਂ ਸੰਘਰਸ਼ ਕੀਤੇ, ਕਮਾਈਆਂ ਕੀਤੀਆਂ ਤਾਂ ਇਸ ਪਦਵੀ ਤੇ ਪਹੁੰਚੇ। ਪਰ ਭਗਤ ਨੂੰ ਜਿੱਦਣ ਵਡਿਆਈ ਮਿਲਦੀ ਏ, ਸੱਚ ਇਹ ਝੁੱਕ ਕੇ ਕਹਿੰਦਾ ਮਾਲਕ ਮੈਂ ਇਹਦੇ ਯੋਗ ਨਹੀਂ, ਜਿਹੜੀ ਕਿਰਪਾ ਕਰਕੇ ਤੂੰ ਮੈਨੂੰ ਇਹ ਬਖਸ਼ਿਸ਼ ਦੇ ਦਿੱਤੀ। ਫਿਰ ਬੇਨਤੀ ਸਮਝੋ, ਦੁਨੀਆਦਾਰ ਬੰਦੇ ਨੂੰ ਕੋਈ ਵਡਿਆਈ ਮਿਲੇ, ਉਸ ਨਾਲ ਉਹਦੀ ਆਪਣੀ ਹਉਮੈ ਜੋੜ ਕੇ ਦੇਖੇ। ਤਾਂ ਹੀ ਤਾਂ ਸਤਿਗੁਰੂ ਨੇ ਬਾਣੀ ਵਿੱਚ ਬਚਨ ਕਹੇ, ਹਮ ਕੀਆ ਹਮ ਕਰਾਂਗੇ ਹਮ ਮੂਰਖ ਗਵਾਰ। ਇਹਦਾ ਮਤਲਬ ਮੈਂ ਕੀਤਾ, ਮੈਂ ਕਰਕੇ ਦਿਖਾਂਗਾ। ਤੇ ਸਤਿਗੁਰੂ ਕਹਿੰਦੇ ਨੇ ਜਿਹੜੀ ਹਮ ਮੈਂ ਤੂੰ ਲਾਈਏ, ਇਹ ਤੇ ਮੂਰਖਤਾ ਤੇ ਅਗਿਆਨਤਾ ਦੀ ਨਿਸ਼ਾਨੀ ਹੈ। ਹਮ ਕੀਆ ਹਮ ਕਰਾਂਗੇ ਹਮ ਮੂਰਖ ਗਵਾਰ, ਕਰਨੇ ਵਾਲਾ ਵਿਸਰਿਆ ਦੂਜੈ ਭਾਏ ਪਿਆਰ। ਜਿੰਨੇ ਕੀਤਾ, ਜਿੰਨੇ ਬਣਾਇਆ, ਉਹ ਭੁੱਲ ਗਿਆ। ਪਰ ਦੂਜੇ ਪਾਸੇ ਭਗਤ ਕਬੀਰ ਸਾਹਿਬ ਦਾ ਬਚਨ ਪੜੋ, ਉਹਨਾਂ ਦਾ ਇੱਕ ਬਚਨ ਹੈ, ਕਹਿਣ ਲੱਗੇ ਕਬੀਰ ਨਾ ਹਮ ਕੀਆ ਨਾ ਕਰਾਂਗੇ। ਪਰ ਇਹਦੇ ਵਿੱਚ ਜ਼ਿਕਰ ਉਹਨਾਂ ਆਪਣੀ ਵਡਿਆਈ ਦਾ ਕੀਤਾ, ਜ਼ਿਕਰ ਉਹਨਾਂ ਨੇ ਆਪਣੀ ਉਪਮਾ ਦਾ ਕੀਤਾ, ਉਹਨਾਂ ਨੇ ਇਹਦੇ ਵਿੱਚ ਆਪਣੀ ਸ਼ੋਹਰਤ ਦਾ ਜ਼ਿਕਰ ਵੀ ਕੀਤਾ। ਦੇਖੋ ਸ਼ਬਦ ਨੂੰ ਧਿਆਨ ਨਾਲ ਅਸੀਂ ਪੜ੍ਹੀਏ, ਕਬੀਰ ਨਾ ਹਮ ਕੀਆ ਨਾ ਕਰਾਂਗੇ, ਨਾ ਕਰ ਸਕੈ ਸ਼ਰੀਰ, ਕਿਆ ਜਾਣੂ ਕਿਛ ਖਰ ਕੀਆ ਭਇਓ ਕਬੀਰ। ਕਬੀਰ ਕਹਿੰਦੇ ਪਤਾ ਨਹੀਂ ਰੱਬ ਨੇ ਕੀ ਕਰ ਦਿੱਤਾ, ਕਬੀਰ ਕਬੀਰ ਹੋਣ ਲੱਗ ਪਏ। ਭਗਤ ਰਵਿਦਾਸ ਸਾਹਿਬ ਕੋਲ ਵਡਿਆਈ ਹੈ। ਮੈਂ ਤਾਂ ਬੇਨਤੀ ਕੀਤੀ ਕਿਉਂਕਿ ਦੁਨੀਆ ਦੀ ਵਡਿਆਈ ਵੀ ਇੱਕ ਟਿੱਬਾ ਬਣ ਕੇ, ਇਹ ਵੀ ਕਈ ਵਾਰੀ ਰੱਬ ਦੀ ਰਹਿਮਤ ਦੀ ਬਾਰਿਸ਼ ਹੁੰਦੀ ਏ ਤੇ ਉਹਨੂੰ ਟਿਕਾ ਨਹੀਂ ਸਕਦੀ ਹਉਮੈ ਦਾ ਟਿੱਬਾ।
ਰਵਿਦਾਸ ਸਾਹਿਬ ਉੱਤੇ ਇਹ ਰਹਿਮਤ ਵਰਤੀ, ਪਰ ਉਹਨਾਂ ਨੇ ਇਸ ਰਹਿਮਤ ਦੇ ਨਾਲ ਇੱਕ ਬਚਨ ਕਿਹਾ ਕਿ ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਜਾਂ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਧਰੈ, ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨੀਚੈ ਊਚ ਜਿਹੜਾ ਸ਼ਬਦ ਹੈ, ਇਹਦਾ ਮਤਲਬ ਰੁਲਦਿਆਂ ਹੋਇਆਂ ਨੂੰ ਤੂੰ ਉੱਚੀ ਥਾਂ ਬਖਸ਼ ਦਿੱਤੀ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਜਦੋਂ ਕੋਈ ਜਾਂਦਾ ਹੈ ਸਭ ਤੋਂ ਪਹਿਲੀ ਗੱਲ ਦੁਨੀਆ ਦੀ ਵਡਿਆਈ ਨਹੀਂ ਜੇ ਟਿਕਣ ਦਿੰਦੀ, ਕਿਉਂਕਿ ਉਹ ਰਸਤੇ 'ਚ ਰੁਕਾਵਟ ਬਣਦੀ ਹੈ, ਉਹਨੂੰ ਸੱਟ ਵੱਜਦੀ ਹੈ। ਮਹਾਰਾਜ ਕਹਿੰਦੇ ਦੂਜੀ ਗੱਲ ਧਨ ਦਾ ਹੰਕਾਰ, ਇਹ ਵੀ ਝੁਕਣ ਨਹੀਂ ਦਿੰਦਾ। ਮੈਂ ਤਾਂ ਵੀ ਚੋਪਰ ਕਰ ਲਿਆ ਹੈ। ਬਾਬਾ ਅਮਰਦਾਸ ਨੇ ਮੱਥਾ ਟੇਕ ਦਿੱਤਾ। ਉਹਨਾਂ ਨੇ ਦੁਨੀਆ ਦੀ ਵਡਿਆਈ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਸਰੀਰਕ ਵਡੇਰੀ ਉਮਰ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਕੁੜਮਾਚਾਰੀ ਦੇ ਰਿਸ਼ਤੇ ਦੀ ਕੋਈ ਪਰਵਾਹ ਨਹੀਂ ਕੀਤੀ, ਇੱਥੋਂ ਤੱਕ ਕਿ ਉਹਨਾਂ ਨੇ ਉਮਰ ਦੀ ਵੀ ਕੋਈ ਪਰਵਾਹ ਨਹੀਂ ਕੀਤੀ। ਸਭ ਕੁਝ ਗੁਰੂ ਅੰਗਦ ਸਾਹਿਬ ਦੇ ਸਾਹਮਣੇ ਉਹਨਾਂ ਰੱਖ ਕੇ ਨਮਸਕਾਰ ਕਰ ਦਿੱਤਾ। ਬਾਬਾ ਫਰੀਦ ਸਾਹਿਬ ਦੇ ਬਚਨ ਨੇ ਕਿ ਗਰਭ ਜਿੰਨਾ ਵਡਿਆਈਆਂ ਧਨ ਜੋਬਨ ਆਵਾ, ਇੱਕ ਧਨ, ਦੂਜੀ ਵਡਿਆਈ ਤੇ ਤੀਸਰੀ ਜਵਾਨੀ। ਇਹ ਤੇ ਰੁਕਾਵਟ ਨੇ ਝੁਕਣ ਨਹੀਂ ਦਿੰਦੀਆਂ। ਧਨ ਜੋਬਨ ਆਗਾ ਖਾਲੀ ਚੱਲੇ ਧਨੀ ਸਿਓ ਟਿੱਬੇ ਜਿਉ ਮੀਆਂ, ਜਿਵੇਂ ਮੀਂਹ ਦਾ ਟਿੱਬਾ ਖਾਲੀ ਰਹਿ ਗਿਆ, ਇਸੇ ਤਰ੍ਹਾਂ ਕਈ ਵਾਰੀ ਉਹ ਅੰਦਰ ਖਾਲੀ ਰਹਿ ਜਾਂਦਾ। ਗੁਰੂ ਅੰਗਦ ਸਾਹਿਬ ਦੇ ਚਰਨਾਂ 'ਚ ਆ। ਹੁਣ ਮੈਂ ਫਿਰ ਬੇਨਤੀ ਕਰਾਂ ਕਿ ਸੱਠ ਸਾਲ ਦੀ ਉਮਰ ਹੈ ਤੇ ਘਾਲਣਾ ਉਹਨਾਂ ਦੀ ਜਵਾਨਾਂ ਨੂੰ ਮਾਫ ਵੀ ਕਰਦੀ। ਆ ਕੇ ਲੰਗਰ 'ਚ ਪ੍ਰਸ਼ਾਦ ਪਾਣੀ ਛਕਿਆ। ਧੰਨ ਗੁਰੂ ਅੰਗਦ ਸਾਹਿਬ ਜੀ ਦੇ ਜਦੋਂ ਦਰਬਾਰ ਸਜਿਆ ਤੇ ਉਦੋਂ ਕੀਰਤਨ ਸੁਣਿਆ, ਵਿਚਾਰ ਸੁਣੇ, ਬਾਣੀ ਸੁਣੀ। ਇਹ ਸੁਣਨ ਤੋਂ ਬਾਅਦ ਮਨ ਨੂੰ ਅੰਦਰ ਦਾ ਟਿਕਾਅ ਵੀ ਮਿਲਿਆ। ਤੇ ਇੱਕ ਬੇਨਤੀ ਹੋਰ ਸਾਧ ਸੰਗਤ, ਗੁਰੂ ਅੰਗਦ ਸਾਹਿਬ ਜੀ ਬਾਰੇ ਦੇਖੋ, ਇਹ ਸਾਖੀ ਨਹੀਂ, ਇਹਨੂੰ ਆਪਾਂ ਅਕੀਦੇ ਨਾਲ, ਭਾਵਨਾ ਦੀ ਨਜ਼ਰੀਏ ਨਾਲ ਦੇਖੀ। ਗੁਰੂ ਅੰਗਦ ਦੇਵ ਜੀ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਮਤ, ਇਹ ਖਿਆਲ, ਇਹ ਬਚਨ ਹੈ ਕਿ ਗੁਰੂ ਅੰਗਦ ਸਾਹਿਬ ਜੀ ਦੀ ਜਿਸ ਉੱਪਰ ਦ੍ਰਿਸ਼ਟੀ ਪੈ ਜਾਂਦੀ ਸੀ।